ਤੇ ਬੀਬੀ ਜਗੀਰ ਕੌਰ ਨੂੰ ਅਪਸ਼ਬਦ ਬੋਲਣ ਦੇ ਮਾਮਲੇ ਵਿੱਚ ਸ੍ਰੀ ਗੁਰਦੁਆਰਾ ਪਰਵੰਦਾ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅੱਜ ਰਾਜ ਮਹਿਲਾ ਕਮਿਸ਼ਨ ਅੱਗੇ ਪੇਸ਼ ਹੋਏ ਨੇ ਤੇ ਆਪਣਾ ਸਪਸ਼ਟਿਕਰਨ ਸੌਪਿਆ ਤਾਂ ਧਾਮੀ ਨੇ ਕਿਹਾ ਕਿ ਉਹਨਾਂ ਨੂੰ ਬੀਬੀ ਜਗੀਰ ਕੌਰ ਨੂੰ ਬੋਲੇ ਗਏ ਅਪਸ਼ਬਦਾਂ ਦਾ ਬਹੁਤ ਅਫਸੋਸ ਹੈ ਹਾਲਾਂਕਿ ਇਸ ਮੌਕੇ ਮੀਡੀਆ ਦੇ ਵੱਲੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਉਹ ਮੀਡੀਆ ਨੂੰ ਬਿਨਾਂ ਕੁਝ ਕਹੇ ਗੱਡੀ ਦੇ ਵਿੱਚ ਸਵਾਰ ਹੋ ਕੇ ਲੰਘ ਗਏ ਨੇ ਤਾਂ ਦੱਸਦੇ ਕਿ ਮਹਿਲਾ ਕਮਿਸ਼ਨ ਦੀ ਚੇਅਰਮੈਨ ਰਾਜ ਲਾਲੀ ਗਿੱਲ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਤਾਂ ਅਮੀ ਵੱਲੋਂ ਲਿਖਤੀ ਤੌਰ ਤੇ ਕਮਿਸ਼ਨ ਅੱਗੇ ਆਪਣਾ ਪੱਖ ਰੱਖ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਇਸ ਬਾਰੇ ਬੀਬੀ ਜਗੀਰ ਕੌਰ ਦੇ ਨਾਲ ਵੀ ਗੱਲ ਕੀਤੀ ਜਾਵੇਗੀ। ਇਹ ਵਿਮਨ ਤੋਂ ਕਮਿਸ਼ਨ ਦੀ ਤਰਫੋਂ ਉਹਨਾਂ ਨੂੰ ਸੂਮੋਟੋ ਲਿਆ ਗਿਆ ਸੀਗਾ ਤੇ ਜਦੋਂ ਉਹਨਾਂ ਨੂੰ ਇਹ ਸੂਮੋਟੋ ਮਿਲਿਆ ਉਹਨਾਂ ਨੂੰ ਕਿਹਾ ਸੀ 17 ਤਰੀਕ ਤੱਕ ਤੁਸੀਂ ਇੱਥੇ ਵਿਮਨ ਕਮਿਸ਼ਨ 'ਚ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਰੱਖੋ ਇੱਥੇ ਆ ਕੇ। ਤੇ ਅੱਜ ਉਹਨਾਂ ਨੇ ਇਹ ਆਪਣਾ ਲੈਟਰ ਭੇਜਿਆ ਉਸ ਨੂੰ ਤੋਂ ਔਰ ਉਸ ਬਾਰੇ ਖੁਦ ਆਏ ਨੇ ਇਥੇ ਮਿਲਣ ਦੇ ਲਈ ਆਏ ਨੇ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਅਫਸੋਸ ਹੈ ਜੋ ਮੈਂ ਕਿਹਾ ਹੈ ਜੋ ਵੀ ਸ਼ਬਦ ਮੈਂ ਇਸਤੇਮਾਲ ਕੀਤੇ ਸੀ ਮੈਨੂੰ ਉਦਾਰਸ ਹੈ ਲੇਕਿਨ ਮੈਨੂੰ ਮੇਹੀ ਗੱਲ ਬੜੀ ਸਪਸ਼ਟ ਕਹੀ ਸੀਗੀ ਕਿ ਜੇ ਗੱਲ ਕਹਿਣ ਤੋਂ ਬਾਅਦ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਬਹੁਤ ਅਫਸੋਸ ਹੈ ਇਹ ਇਦਾਂ ਨਹੀਂ ਚੱਲਦਾ ਨਾਰੀ ਜਾਤੀ ਦੇ ਲਈ ਜਿਸ ਤਰੀਕੇ ਨਾਲ ਤੁਸੀਂ ਇਸਤੇਮਾਲ ਕੀਤਾ ਨੂੰ ਸਭ ਨੂੰ ਪਤਾ ਹੋ ਸੁਣੀ ਵੀ ਹੋਈ ਹੈ ਤੁਸੀਂ ਔਰ ਬੀਬੀ ਜਗੀਰ ਕੌਰ ਜੀ ਦਾ ਵੀ ਇਹੀ ਕਹਿਣਾ ਕਿ ਉਹਨਾਂ ਨੂੰ ਬਹੁਤ ਨਰਾਜ਼ਗੀ ਹੈ ਸੈਂਟੈਂਸ ਦੇ ਉੱਤੇ ਕਮਿਸ਼ਨ ਦੀ ਤਰਫੋਂ ਸਾਡਾ ਹਮੇਸ਼ਾ ਹੀ ਰਿਹਾ ਹੈ ਕਿ ਸਹੀ ਵਿਮਨ ਦੀ ਮੋਡੇਸਟੀ ਔਨੈਸਟੀ ਔਰ ਆਨਰ ਔਰ ਉਹਨਾਂ ਦੀ ਜਿਹੜੀ ਉਹਨਾਂ ਦਾ ਜਿਹੜਾ ਅਕਸ ਹੈਗਾ ਉਹਨੂੰ ਕਦੇ ਖਰਾਬ ਨਹੀਂ ਹੋਣਾ ਚਾਹੀਦਾ ਇਸੇ ਕਰਕੇ ਮੈਂ ਤਾਮੀ ਸਾਹਿਬ ਨੂੰ ਵੀ ਦੱਸਿਆ ਕਿ ਤੁਹਾਡਾ ਜਿਹੜਾ ਸ਼ਬਦ ਕਿਹਾ ਹੋਇਆ ਇਹ ਕੱਲਾ ਬੀਬੀ ਜਗੀਰ ਕੌਰ ਜੀ ਦੇ ਤੱਕ ਨਹੀਂ ਰਹਿ ਜਾਂਦਾ ਇਹ ਸਮੁੱਚੀ ਜਿਹੜੀ ਸਾਡੀ ਨਾਰੀ ਹੈ ਪੰਜਾਬ ਚ ਹੈ ਚਾਹੇ ਦੇਸ਼ ਜਿੱਥੇ ਵੀ ਅਸੀਂ ਬੈਠੇ ਹੋਏ ਹਾਂ ਵਿਦੇਸ਼ਾਂ ਚ ਅਸੀਂ ਬੈਠੇ ਹੋਏ ਹਾਂ ਸਭ ਨੇ ਇਹਦੇ ਉੱਤੇ ਮੈਨੂੰ ਕਾਲ ਕਰ ਕਰਕੇ ਨਿਰਾਸ਼ਗੀ ਜਤਾਈਏ ਇਸ ਚੀਜ਼ ਦੀ ਉਹ ਜੇ ਅਗਲਾ ਸਟੈਪ ਅਸੀਂ ਕੀ ਲੈਣਾ ਉਹਦੇ ਅਸੀਂ ਜਾਂਚ ਕਰਾਂਗੇ ਫਿਲਹਾਲ ਵੀ ਕੋਈ ਨੂੰ ਦੱਸਿਆ ਗਿਆ ਕਿ ਆਖਿਰਕਾਰ ਕੀ ਇਹੋ ਜੀ ਸਿਚੁਏਸ਼ਨ ਸੀ ਕਿ ਇਹੋ ਜੀ ਸ਼ਬਦਾਵਲੀ ਵਧਦੀ ਗਈ ਹੈ ਹਾਲਾਂਕਿ ਮਾਫੀ ਮੰਗ ਕੇ ਬਾਅਦ ਚ ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਦ ਤੁਸੀਂ ਅਜਿਹੀ ਸ਼ਬਦਾਵਲੀ ਵਰਤਦੇ ਹੋ ਕੋਈ ਸਿਚੁਏਸ਼ਨ ਇਹੋ ਜਿਹੀ ਬਣੀ ਸੀ ਕਿ ਜਿਹੜੇ ਤੁਸੀਂ ਦੇਖੋ ਮੈਂ ਇਹਦੇ ਡਿਟੇਲ ਤੇ ਮੈਂ ਉਹਨਾਂ ਦੇ ਨਾਲ ਨਹੀਂ ਗਈ ਆ ਉਹਨਾਂ ਨੂੰ ਕਿਸੇ ਪੱਤਰਕਾਰ ਨੇ ਫੋਨ ਕੀਤਾ ਸੀਗਾ ਕੋਈ ਉਹਨਾਂ ਦੇ ਆਪਣੇ ਜਿਹੜੀ ਕਮੇਟੀ ਦੇ ਬਾਰੇ ਉਹ ਗੱਲਬਾਤ ਕਰ ਰਹੇ ਸੀ ਕੋਈ ਅਸਤੀਫਿਆਂ ਨੂੰ ਲੈ ਕੇ ਕੋਈ ਗੱਲਬਾਤ ਕਰ ਰਹੇ ਸੀ ਉਹਦੇ ਵਿੱਚ ਜਦੋਂ ਬੀਬੀ ਜਗੀਰ ਕੌਰ ਦਾ ਜ਼ਿਕਰ ਆਇਆ ਕਿ ਉਹਨਾਂ ਨੇ ਕਿਹਾ ਕੀ ਤਾਂ ਮਿਸਰ ਨੇ ਆਪਣੇ ਆਪ ਹੀ ਇਹ ਫੈਸਲਾ ਲਿਆ ਉਹਨਾਂ ਦੀ ਆਪਸ ਵਿੱਚ ਗੱਲ ਹੋ ਰਹੀ ਸੀਗੀ ਉਹਦੇ ਉੱਤੇ ਤਾਂ ਨਹੀਂ ਸਰ ਜਿਹੜੇ ਨੇ ਉਹ ਨਾਰਾਜ਼ ਹੋ ਗਏ ਔਰ ਉਹਨਾਂ ਨੇ ਜੋ ਸ਼ਬਦਾਬਲੀ ਵਰਤੀ ਉਹ ਤੁਹਾਡੇ ਸਭ ਨੇ ਸੁਣੀ ਹੈ ਉਸ ਚੀਜ਼ ਨੂੰ ਉਹਨਾਂ ਨੂੰ ਪੁੱਛਿਆ ਕੋਈ ਭਾਵਨਾ ਕਿਸੇ ਪਿੱਛੇ ਜਿਕਰ ਬੋਲਿਆ ਸੀ ਗਿਆ ਸੀ ਹੀ ਭਾਵਨਾ ਸਨ ਉਹਦੀ ਦੇਖੋ ਹਰ ਕੋਈ ਜਦੋਂ ਆਪਣੀ ਗਲਤੀ ਕਰ ਦਿੰਦਾ ਨਾ ਉਸ ਤੋਂ ਬਾਅਦ ਮਾਫੀ ਮੰਗ ਲੈਂਦੇ ਨੇ ਕਿ ਮੇਰਾ ਮਤਲਬ ਇਹ ਨਹੀਂ ਸੀਗਾ ਲੇਕਿਨ ਇਹ ਬਿਆਨ ਸਾਫ਼ ਕਿਹਾ ਕਿ ਇਹ ਕੱਲਾ ਇਹ ਕਹਿ ਦੇਣਾ ਕਿ ਮਾਫ਼ ਕਰ ਦੇਣਾ ਚਾਹੀਦਾ ਔਰ ਇਹ ਸ਼ਬਦ ਮੈਂ ਗਲਤ ਇਸਤੇਮਾਲ ਕੀਤੇ ਨੇ ਕਹਿਣ ਤੋਂ ਬਾਅਦ ਕਰਨਾ ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਆ ਮੈਂ ਕਿਹਾ ਦਿਲ ਤੁਹਾਡੇ ਜਦੋਂ ਆਪਣੇ ਦਿਲ ਤੇ ਜ਼ਹਿਨ ਦੇ ਅੰਦਰ ਕੋਈ ਗੱਲ ਬਹੁਤ ਦੇਰ ਦੀ ਦੱਬੀ ਹੁੰਦੀ ਹੈ ਨਾ ਉਹ ਕਦੇ ਰਾਈਟ ਟਾਈਮ ਦੇ ਉੱਤੇ ਜ਼ੁਬਾਨ ਤੇ ਆ ਜਾਂਦੀ ਹੈ ਇਹ ਜਿਹੜੀ ਸ਼ਬਦ ਹੈ ਕਹਿੰਨਾ ਮਾਫੀ ਮੰਗਣਾ ਇਹ ਇਕੱਲਾ ਇਨਾ ਇਨਫ ਨਹੀਂ ਹੈਗਾ ਇਹਦੇ ਉੱਤੇ ਕੀ ਐਕਸ਼ਨ ਲਵਾਂਗੇ ਉਹ ਐਫਐਫ ਗਾਇਰ ਸੋਚ ਰਹੇ ਹਾਂ ਸੋਚਾਂਗੇ ਦੇਖਦੇ ਹਾਂ ਲਈ ਮੈਨੂੰ ਦੇਖਣ ਤੋਂ ਗੱਲ ਕਰਨ ਦਿਓ ਇਹ ਬੀਬੀ ਜਗੀਰ ਕੌਰ ਜੀ ਨਾਲ ਵੀ ਗੱਲ ਕਰੂੰਗੀ ਉਹਨਾਂ ਦੇ ਨਾਲ ਮੇਰੀ ਫੋਨ ਤੇ ਗੱਲ ਵੀ ਹੋ ਚੁੱਕੀ ਹੈ ਔਰ ਮੈਂ ਉਹਨਾਂ ਨੂੰ ਬੁਲਾਉਂਗੀ ਵੀ ਉਹਨਾਂ ਨੂੰ ਕਹਾਂਗੀ ਕਿ ਆਪਣਾ ਪੱਖ ਰੱਖੋ ਇਹਦੇ ਉੱਤੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਬੀਬੀ ਜਗੀਰ ਕੌਰ ਜੀ ਦੀ ਮੇਰੇ ਨਾਲ ਟੈਲੀਫੋਨ ਤੇ ਗੱਲ ਹੋਈ ਹੈ ਟੈਲੀਫੋਨ ਦੇ ਉੱਤੇ ਗੱਲ ਹੋਈ ਹੈ ਔਰ ਬਹੁਤ ਜਲਦੀ ਮੈਨਾਂ ਉਹਨਾਂ ਨੂੰ ਹੁਣ ਬੁਲਾਣਾ ਬੁਲਾਵਾਂਗੇ ਆਫਿਸ ਦੇ ਅੰਦਰ ਉਹ ਆਪਣਾ ਆਕੇ ਪੱਖ ਰੱਖਣਗੇ ਤੇ ਦੇਖਦੇ ਅਗੇ ਕੀ ਕਾਰਵਾਈ ਕੀ ਬੀਬੀ ਹੋ ਸਕਦਾ ਜੀ ਦੁਬਾਰੇ ਫੇਰ ਤਾਂ ਵੀ ਹੋਣਾ ਨੂੰ ਜਿਹੜਾ ਨੋਟਿਸ ਜਾਰੀ ਕਰਾਇਆ ਜਾਵੇ ਜੇਕਰ ਬੀਬੀ ਜਗੀਰ ਕੌਰ ਕੋਈ ਜਿਹੜੀ ਪਹਿਲਾਂ ਮੇਰੀ ਗੱਲ ਹੋ ਜਾਂਦੋਂ ਉਹਨਾਂ ਦੇ ਨਾਲ ਉਹਨਾਂ ਨੂੰ ਆ ਜਾਣ ਦੋ ਔਰ ਉਸ ਤੋਂ ਬਾਅਦ ਮੈਂ ਗੱਲ ਸੋਚਾ ਕਿ ਕੀ